ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਹੁਣ ਤੁਸੀਂ ਇੰਨੇ ਹਨੇਰੇ ਨੂੰ ਦੇਖ ਕੇ ਸੋਚ ਰਹੇ ਹੋਵੋਗੇ ਵੀ ਸਵੇਰ ਦੇ 4 ਵਜੇ ਉੱਠ ਗਈ ਮੈਂ, 4 ਵਜੇ ਉੱਠ ਕੇ ਚੁੱਲ੍ਹੇ 'ਤੇ ਪਤੀਲਾ ਧਰਤਾ। ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆਪਾਂ 4 ਵਜੇ ਉੱਠ ਕੇ ਕਰਨਾ ਕੀ ਹੈ? ਸਵੇਰੇ ਸਵੇਰੇ ਉੱਠ ਕੇ ਨਹੀਂ ਸਾਜਰੇ ਸਾਰੇ ਫੋਨ ਨੂੰ ਚੱਕਦੇ ਨੇ, ਕਿਉਂਕਿ ਅੱਜ ਕੱਲ੍ਹ ਸਭ ਦੀ ਆਦਤ ਹੈ ਵੀ ਪਹਿਲਾਂ ਫੋਨ ਚੈੱਕ ਕਰੋ। ਮੈਂ ਵੀ ਫੋਨ ਚੈੱਕ ਕਰਨਾ ਹੁੰਦਾ, ਬਸ ਚੈੱਕ ਹੀ ਕਰਨਾ ਹੁੰਦਾ, ਦੇਖਣਾ ਨਹੀਂ ਹੁੰਦਾ ਬਾਹਲੀ ਦੇਰ, ਕਿਉਂਕਿ ਫਿਰ ਸਵੇਰੇ ਕੰਮ ਵੀ ਤਾਂ ਕਰਨੇ ਹੁੰਦੇ ਆ। ਅਤੇ ਇੱਥੇ ਟਾਈਮ ਹੋ ਗਿਆ ਜੀ 6 ਦਾ, 6:30 ਦਾ ਸੋਰੀ। ਫਿਰ 6:30 ਵਜੇ ਬਸ ਅੱਜ ਲਾ ਰਹੀ ਹਾਂ ਮੈਂ ਆਲੂ ਗਾਜਰਾਂ ਨੂੰ ਤੜਕਾ, ਅਤੇ ਮੰਮੀ ਇੱਧਰ ਬਣਾ ਰਹੀ ਹੈ ਵੀਡੀਓ। ਪਹਿਲਾਂ ਮੈਂ ਵੀਡੀਓ ਬਣਾਉਣੀ ਨਹੀਂ ਸੀਗੀ, ਮੈਂ ਕਿਹਾ ਹਨੇਰਾ ਆਉਂਦਾ। ਮੰਮੀ ਕਹਿੰਦੀ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ, ਕਿਉਂਕਿ ਮੰਮੀ ਮੱਝਾਂ ਦਾ ਕੰਮ ਕਰ ਰਹੀ ਸੀਗੀ। ਉਹਨਾਂ ਨੇ ਬਸ ਹੁਣ ਗੋਹੇ ਦੀ ਰੇਹੜੀ ਲੈ ਕੇ ਪਿੰਡ 'ਚ ਜਾਣਾ ਸੀਗਾ, ਕਿਉਂਕਿ ਹੁਣ ਅਸੀਂ ਪਾਥੀਆਂ ਪੱਥਣੀਆਂ ਇੱਥੇ ਬੰਦ ਕਰ ਦਿੱਤੀਆਂ, ਕਿਉਂਕਿ ਕੋਠੇ ਨਾ ਜਿਹੜੇ ਸਾਡੇ ਉਹ ਦੋਨੇ ਪਾਥੀਆਂ ਨਾਲ ਭਰ ਚੁੱਕੇ ਆ। ਇਸ ਕਰਕੇ ਫਿਰ ਹੁਣ ਮੰਮੀ ਗੋਹਾ ਨਾ ਜਿਹੜਾ ਪਿੰਡ 'ਚ ਪੱਥ ਕੇ ਆਉਂਦੀ ਹੈ। ਅਤੇ ਹੁਣ ਮੈਨੂੰ ਰਿਕਾਰਡਿੰਗ ਕਰਦੇ ਵੇਲੇ ਨਾ ਅਬੂ ਮੈਨੂੰ ਪਰੇਸ਼ਾਨ ਕਰ ਰਿਹਾ, ਦੇਖੋ ਕੋਲੇ ਖੜਾ ਨਾ ਮੇਰੇ, ਪਰ ਤੁਸੀਂ ਦੇਖ ਨਹੀਂ ਸਕਦੇ, ਦੇਖ ਬਿਲਕੁਲ ਵੀ ਨਹੀਂ ਸਕਦੇ, ਕਿਉਂਕਿ ਉਹ ਮੇਰੇ ਕੋਲ ਖੜਾ ਉਂਗਲੀਆਂ ਮਾਰ ਰਿਹਾ। ਆ ਦੇਖੋ ਪਾਪਾ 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 ਕਰ ਰਿਹਾ ਹੈ ਕੋਲ ਖੜਾ। ਬਸ ਹੁਣ ਮੈਂ ਸਬਜ਼ੀ ਨੂੰ ਤੜਕਾ ਲਾਣੇ ਤੋਂ ਬਾਅਦ ਹੁਣ ਮੈਂ ਗੁੰਨਣਾ ਹੈ ਆਟਾ। ਅਤੇ ਮੈਂ ਨਾ ਜਿਹੜੀ ਆਹ 4:45 ਦੀ ਉੱਠਣ ਦੀ ਆਦਤ ਪਾਈ ਹੈ ਅਤੇ ਮੈਨੂੰ ਬਹੁਤ ਵਧੀਆ ਲੱਗੀ। 4:45 ਪੱਕਾ ਨਹੀਂ ਕਹਿੰਦੀ ਮੈਂ, 5 ਵੀ ਵੱਜ ਜਾਂਦੇ ਨੇ, 5:15 ਵੀ, ਬਸ ਇਹ ਤੋਂ ਜ਼ਿਆਦਾ ਟਾਈਮ ਨਹੀਂ ਹੁੰਦਾ। ਮੈਂ ਸੋਚਿਆ ਵੀ ਹੁਣ ਇੱਕ ਆਦਤ ਹੋਰ ਪਾਵਾਂ ਗੁਰਦੁਆਰਾ ਸਾਹਿਬ ਜਾਣ ਦੀ।
ਹਾਂ, ਤੁਸੀਂ ਹੁਣ ਗੋਹਾ ਸਿੱਟਣ ਚੱਲੇ?
ਹਾਂ, ਗੋਹਾ ਸੁੱਟਣ।
ਪਿੰਡ 'ਚ ਹੈ ਨਾ?
ਪਿੰਡ ਜਾ ਰਹੀ।
ਉਰੇ ਪਿੱਥੇ ਪਾਥੀਆਂ ਪੱਥਣੀਆਂ ਬੰਦ ਕਰਤੀਆਂ?
ਫਿਰ ਭਰਿਆ ਪਿਆ ਪਿੰਡ, ਭਰਿਆ ਪਿਆ ਹੁਣ ਪਿੰਡ ਜਾਵਾਂਗੇ, ਸਵਾ ਵੇਲੇ ਵਿਹਲਾ ਹੋ ਜਾਊਗਾ।
ਜਾਓ ਬਸ ਫਿਰ ਮੈਂ ਤਾਂ ਕਰ ਲੂੰਗੀ।
ਬਸ।
ਹਾਂ, ਮੈਂ ਕਰ ਲੂੰਗੀ।
ਆ ਹੁਣ ਹੁਣੇ ਪਾ ਦੀ ਰਾਹੀ ਭਾਜੀ ਧਨੀਆ।
ਕੀ?
ਧਨੀਆ।
ਧਨੀਆ?
ਹਾਂ, ਫਿਰ ਉਹ ਗੁੱਫੇ 'ਚ ਨਹੀਂ ਰਹਿਣਗੇ। ਪੱਲੜ ਮੋੜ ਦੇ ਮਾੜਾ ਜਿਹਾ।
ਸਵੇਰ ਦੇ ਸਾਡੇ ਰੋਜ਼ ਦੇ ਕੰਮ ਕਾਰ ਨੇ, ਧਾਰਾਂ ਤੋਂ ਸਟਾਰਟ ਹੋ ਜਾਂਦੇ ਨੇ। ਲਓ ਜੀ, ਸਬਜ਼ੀ ਮੈਂ ਧਰਤੀ, ਆਲੂ ਗਾਜਰਾਂ ਦੀ ਸਬਜ਼ੀ। ਆ ਦੇਖੋ, ਹਨੇਰੇ ਕਰਕੇ ਪਹਿਲਾਂ ਦਿਖੀ ਨਹੀਂ, ਹੁਣ ਤੁਹਾਨੂੰ ਦਿਖਾਈ। ਤਾਜ਼ਾ ਪਾਇਆ ਧਨੀਆ ਆਪਾਂ ਤੋੜ ਕੇ, ਥੋੜਾ ਜਿਹਾ ਪਿਆ ਏ। ਟਾਈਮ ਥੋੜਾ ਜਿਹਾ ਜ਼ਿਆਦਾ ਹੋ ਗਿਆ, ਹੁਣ ਮੈਂ ਆਟਾ ਗੁੰਨਣਾ ਏ, ਇਸ ਕਰਕੇ ਵੀ ਬਾਕੀ ਦਾ ਧਨੀਆ ਫਿਰ ਆ ਕੇ ਨਾ ਮੰਮੀ ਹੋਣੀ ਗੋਹਾ ਸਿੱਟਣ ਗਏ ਹੋਏ ਨੇ, ਉਹ ਪਾ ਦੇਣਗੇ। ਮੈਂ ਹੁਣ ਆਟਾ ਗੁੰਨਦੀ ਆ। 7 ਵੱਜ ਗਏ, 7 ਦੇ ਉੱਪਰ ਟਾਈਮ ਹੋ ਗਿਆ।
ਫਿਰ ਐਂ ਬਾਕੀ ਕੰਮ ਲੇਟ ਹੋ ਜਾਂਦੇ ਨੇ। ਹੱਥ ਠਰ ਰਹੇ ਆ, ਚੁੱਲ੍ਹੇ ਮੂਹਰੇ ਤੇ ਹਿੱਲਣ ਨੂੰ ਜੀ ਨਹੀਂ ਕਰ ਰਿਹਾ
ਠੰਡ ਹੋ ਗਈ ਪੂਰਾ। ਜਿਹੜੇ ਰਾਤ ਛੁੱਟੀਆਂ ਦੀ ਗੱਲ ਕਰ ਰਹੇ ਤੇ ਉਹ ਤਾਂ 24 ਤੋਂ 31 ਤੱਕ ਨੇ।
ਹਾਂ। ਇੰਨੀ ਲੇਟ?
ਪਹਿਲੀ ਖਬਰ ਚੱਲਣ ਲੱਗ ਜਾਂਦੀ ਆ।
ਨਾ, 24 ਤੋਂ 31 ਤੱਕ ਹੈ, ਫਿਰ ਤਾਂ ਇੱਕ ਹਫ਼ਤੇ ਦੀਆਂ ਛੁੱਟੀਆਂ ਹੈ।
ਹਾਂ, ਇੱਕ ਹਫ਼ਤੇ ਦੀਆਂ ਨੇ, ਜਿਵੇਂ ਕਹਿੰਦੇ ਵੀ ਕੱਲ੍ਹ ਤੋਂ ਛੁੱਟੀਆਂ ਨੇ, 24 ਤੋਂ 31 ਤੱਕ ਨੇ।
ਹਾਂ, ਉਹ ਐਤਕੀ ਇੰਨੀ ਠੰਡ ਨਹੀਂ ਨਾ ਹੋ ਰਹੀ, ਜਿਹੜੀ ਠੰਡ ਅੱਗੇ ਹੁੰਦੀ ਆ ਉਹ ਠੰਡ ਜੀ ਨਹੀਂ ਹੋ ਰਹੀ।
ਹੂੰ।
ਫਿਰ ਵੀ ਇਹਨਾਂ ਦਿਨਾਂ 'ਚ ਵੀ ਧੁੰਦਾਂ ਪੈਂਦੀਆਂ ਨੇ ਅੱਗੇ, ਕਈ ਵਾਰ ਪੈਂਦੀਆਂ ਨੇ, ਕਈ ਸਾਲ।
ਹੋਰ। ਹੂੰ। ਚੰਗਾ।
ਲਓ ਜੀ, ਕੱਪੜੇ ਮਸ਼ੀਨ ਲਾਤੀ, ਕੱਪੜੇ ਧੋ ਰਹੇ ਆ। ਅੱਜ ਖਾਸੇ ਤੇ ਚੱਦਰਾਂ ਚੁੱਦਰਾਂ ਵੀ ਤੀਆਂ, ਤਾਂ ਕਰਕੇ ਫਿਰ ਛੇਤੀ ਨਾਲ ਦੀ ਨਾਲ ਸਾਜਰੇ ਮਸ਼ੀਨ ਲਾਤੀ। ਫਿਰ ਧੁੱਪ ਵੀ ਹੁਣ ਘੱਟ ਨਿਕਲਦੀ ਹੈ, ਛੋਟੇ ਦਿਨ ਹੁੰਦੇ ਨੇ, ਫਿਰ ਆ ਹੁੰਦਾ ਵੀ ਜਲਦੀ ਸੁੱਕ ਜਾਣ ਕੱਪੜੇ, ਹਨਾ।
ਹੋਰ।
ਸਾਰੇ ਆਪਣੇ ਆਪੋ ਆਪਣੇ ਕੰਮ ਲੱਗੇ ਹੋਏ ਨੇ, ਬਸ ਇੰਨੇ ਕੁ ਰਹਿ ਗਏ। ਹੁਣ ਇੱਕ ਚਾਦਰ ਪਾਈ ਹੋਈ ਆ। ਫਿਰ ਇਹ ਆ ਮਸ਼ੀਨ ਦੀ ਸੁਕਾਂਦੀ ਨਹੀਂ ਨਾ ਇਹ, ਇਸ ਕਰਕੇ ਫਿਰ ਸਾਜਰੇ ਥੋੜੀ ਜਿਹੀ ਲਾ ਦੇਵੇ, ਫਿਰ ਕੱਪੜੇ ਸੁੱਕ ਜਾਂਦੇ ਨੇ। ਧੁੱਪ 'ਚ ਤਾਂ ਸੁੱਕ ਜਾਂਦੇ ਨੇ ਸਾਰੀ ਦਿਹਾੜੀ 'ਚ, ਜੇ ਸਵੇਰੇ ਸਾਜਰੇ ਲਾ ਦੇਵੇ। ਜੇ ਸ਼ਾਮ ਸ਼ੂਮ ਨੂੰ ਲਾਵੇ ਫਿਰ ਤਾਂ ਪਤਾ ਹੀ ਆ ਵੀ ਰਾਤ ਨੂੰ ਸੁੱਕਣੇ ਹੀ ਨਹੀਂ ਹੈਗੇ ਕੱਪੜੇ। ਇੱਕ ਤਾਰ ਭਰ ਗਈ, ਹੁਣ ਆ ਦੂਈ ਭਰ ਜਾਣੀ ਆ। ਧੁੱਪ ਬਹੁਤ ਸੋਹਣੀ ਨਿਕਲੀ ਵੀ ਆ। ਹੁਣ 9:30 ਹੋ ਗਏ ਹੋਣੇ ਆ ਨਾ,
ਨੌ, ਹਾਂ।
9:30 ਹੋਣੇ ਵਾਲੇ ਆ।
9:30 ਹੋ ਗਏ।
ਤੇ ਬਸ ਮੈਂ ਵੀ ਹੁਣ ਜਾ ਕੇ ਅੰਦਰ ਰੋਟੀ ਖਾਣੀ ਹੈ। ਪਹਿਲਾਂ ਥੋੜਾ ਜਿਹਾ ਯੋਗਾ ਕਰੂੰਗੀ, ਫਿਰ ਰੋਟੀ ਖਾਵਾਂਗੀ। ਹੁਣ ਮੈਂ ਰੋਟੀ ਲੇਟ ਕਰਤੀ, ਰੋਟੀ ਦਾ ਟਾਈਮ, ਸਾਰਾ ਕੰਮ ਨਿਬੇੜ ਕੇ ਰੋਟੀ ਖਾਣੀ ਹੈ ਪਹਿਲਾਂ।
ਇਸ ਟਾਈਮ ਰੋਟੀ।
ਖਾਲੀ ਸੇਬ ਤੇ ਕੋਲ ਹਾਂ ਪੀੜਾ ਕਰਨ ਲੱਗ ਗਿਆ।
ਹੈਂ? ਅੱਛਾ,
ਮੈਨੂੰ ਕਹਿੰਦੀ ਆ ਜਾ ਉੱਥੇ ਆਂਟੀ ਫੋਟੋ ਖਿੱਚਾਂਗੇ।
ਕੇ ਆਈ ਆ।
ਮੈਂ ਨਹੀਂ ਆਉਂਦੀ, ਮੇਰੇ ਕੱਪੜਾ ਦੇਖ ਲੈ। ਕਹਿੰਦੀ ਕੁਛ ਨਹੀਂ ਹੁੰਦਾ।
ਕੌਣ ਕਹਿੰਦੀ?
ਕੰਮੇ ਦੀ ਬਹੂ, ਕੰਮੇ ਦੀ ਬਹੂ।
ਅੱਛਾ,
ਮੈਂ ਉੱਥੇ ਆਂਗਣਵਾੜੀ ਚ
ਵਿਆਹ 'ਚ? ਹਾਂ, ਅੱਛਾ, ਆਂਗਣਵਾੜੀ 'ਚ।
ਵੀ ਫੋਟੋ ਖਿੱਚਾਂਗੇ ਕੇਲੇ ਕੋਲੇ ਦੇ।
ਮਹੀਨੇ ਬਾਅਦ ਇਹਨਾਂ ਦਾ ਉਹ ਹੁੰਦਾ ਨਾ, ਫੋਟੋ ਫੋਟੋ ਭੇਜਦੇ ਹੋਣੇ ਮਹੀਨੇ ਬਾਅਦ।
ਕੀ? ਹਾਂ,
ਮੈਂ ਕਿਹਾ ਇੰਨੇ ਸਾਰੇ ਕੇਲੇ ਤੇ
ਅੱਛਾ ਅੱਛਾ
ਕੇਲਾ ਦਿੰਦੇ ਹੋਣੇ ਜਵਾਕ ਨੂੰ।
ਅੱਛਾ।
ਮਹੀਨੇ ਪਿੱਛੇ ਤੇ ਫਿਰ ਫੋਟੋ ਖਿੱਚ ਕੇ ਭੇਜਦੇ ਨੇ।
ਹੁਣ ਭਾਈ ਇੱਕ ਇੰਨਾ ਸਾਰਾ ਲਿਫਾਫਾ ਤੀ, ਉਹਦੇ ਵਿੱਚ ਪਤਾ ਨੀ ਕੀ ਤੀ। ਮੈਨੂੰ ਕਹਿੰਦੀ ਆ ਜਾ ਤੂੰ ਸਕੂਟਰੀ ਪਰ ਛੱਡ ਜਾਂਗੇ।
ਹਾਂ।
ਮੈਂ ਨਾ ਨਾ ਮੈਂ ਨਹੀਂ ਆਉਂਦੀ, ਮੈਂ ਕਿਹਾ ਮੇਰੇ ਕੱਪੜੇ ਦੇਖ। ਕੁਛ ਨਹੀਂ ਹੁੰਦਾ ਆਂਟੀ ਕਹਿੰਦੀ।
ਲੋ ਜੀ, 2 ਵਜੇ, 2 ਵੱਜ ਗਏ ਤੇ 2 ਵਜੇ ਦੀ ਚਾਹ, ਦੁੱਧ ਗਿਰਨ ਲੱਗਿਆ ਤਾਂ 2 ਵਜੇ ਦੀ ਚਾਹ ਧਰਤੀ ਤੇ ਚਾਹ ਨਾ ਮੈਂ ਹੁਣ ਚੀਨੀ ਬੰਦ ਕਰਤੀ, ਸ਼ੱਕਰ ਦੀ ਚਾਹ ਬਣਾਉਣ ਲੱਗੀ।
ਚੀਨੀ ਕਾਹਤੇ ਬੰਦ ਕਰਤੀ?
ਕਿਉਂਕਿ ਫਿਰ ਐ ਵੀ ਸ਼ੱਕਰ ਪਈ ਹੈ ਜਿਹੜੀ ਮਾਸੀ ਨੇ ਭੇਜੀ ਦੀ, ਉਹ ਸ਼ੱਕਰ ਕਿਸੇ ਹੀਲੇ ਲਾਉਣੀ ਆ, ਕਿਉਂਕਿ ਮੈਨੂੰ ਸ਼ੱਕਰ ਦੀ ਚਾਹ ਪਸੰਦ ਹੈ। ਇਸ ਕਰਕੇ ਮੈਂ ਉਤਾਵਲੀ ਹੋਈ ਪਈ ਤੀ ਵੀ ਮਾਸੀ ਜੀ ਸ਼ੱਕਰ ਦੇ ਦੇ, ਸ਼ੱਕਰ ਦੇ ਦੇ, ਸ਼ੱਕਰ ਦੇ ਦੇ। ਹੁਣ ਉਹਨੇ ਸ਼ੱਕਰ ਭੇਜਤੀ, ਇਸ ਕਰਕੇ ਹੁਣ ਮੈਂ ਥੋੜੀ ਜਿਹੀ ਚਾਹ ਤਾਂ ਬਣਾ ਕੇ ਪੀ ਲੈਂਦੀ ਹਾਂ। ਹੁਣ 2 ਵਜ ਗਏ, ਇਸ ਕਰਕੇ ਮੈਂ ਹੁਣ ਦੁਪਹਿਰ ਦੀ ਨਹੀਂ ਪੀਂਦੀ ਹੈਗੀ, ਸਵੇਰੇ ਥੋੜੀ ਜਿਹੀ ਪੀਂਦੀ ਹਾਂ।
ਸ਼ੱਕਰ ਕਲਾੜੀ ਦੀ ਆ, ਕਿਹੜੀ ਆ?
ਨਾ, ਸ਼ੱਕਰ ਅੱਛਾ ਪਿਓਰ ਸ਼ੱਕਰ ਆ, ਉਹ ਨਹੀਂ ਹੈਗੀ ਜਿਹੜੀ ਡੁਪਲੀਕੇਟ ਜੀ ਉਰੇ ਦੁਕਾਨਾਂ 'ਚੋਂ ਮਿਲਦੀ ਆ।
ਅੱਛਾ, ਮੈਂ ਉਹਨੇ ਮਿਲਾਵਟ ਆ।
ਘਰ ਦੀ ਸ਼ੱਕਰ ਆ ਜਿਹੜੀ ਮੈਨੂੰ ਮੇਰੇ ਖਿਆਲ ਤੋਂ ਬਲਾੜੀ ਤੋਂ ਆਈ ਹੋਈ ਆ ਸ਼ੱਕਰ। ਇਸ ਵਾਰ ਅੱਗੇ ਤੇ ਤਾਂ ਬਲਾੜੀ ਤੋਂ ਹੀ ਲੈ ਲਿਆ ਕਰਾਂਗੇ ਪਹਿਲਾਂ ਹੀ ਸ਼ੱਕਰ।
ਅੱਛਾ ਅੱਛਾ।
ਤੇ ਬਸ 2 ਵਜੇ ਦੀ ਚਾਹ ਬਣਾਤੀ ਤੇ ਇੱਧਰ ਰਸਗੁੱਲੇ ਗੁਲਾਬ ਜਾਮਣਾ, ਕਿਉਂਕਿ ਸਾਡੇ ਰਿਸ਼ਤੇਦਾਰ ਆਏ ਨੇ ਨਿਊ ਗੱਡੀ ਲੈ ਕੇ, ਨਿਊ ਗਾੜੀ ਕਾਰ।
ਉਹੀ ਪਾਈ ਹੈ ਸ਼ੱਕਰ ਹੁਣ ਚਾਹ 'ਚ?
ਰਾਣੀ ਮਾਸੀ ਵਾਲੀ।
ਅੱਛਾ।
ਤੇ ਹੁਣ ਨਿਊ ਗੱਡੀ ਲੈ ਕੇ ਆਏ ਨੇ, ਰਸਗੁੱਲੇ ਗੁਲਾਬ ਜਾਮਣਾ ਵੀ ਲੈ ਕੇ ਆਏ ਨੇ ਨਾਲ। ਇਸ ਕਰਕੇ ਹੁਣ ਰਸਗੁੱਲੇ ਗੁਲਾਬ ਜਾਮਣਾ ਨਾਲ ਚਾਹ ਪੀਵਾਂਗੇ। ਮੈਂ ਤਾਂ ਨਹੀਂ ਪੀਣੀ ਨਾ ਮੈਂ ਇਹ ਖਾਣੀ ਆ, ਕਿਉਂਕਿ ਮੇਰੇ ਪੇਟ 'ਚ ਜਿਹੜੀ ਬਿਮਾਰੀ ਛਿੜੀ ਹੋਈ ਆ ਨਾ, ਉਹ ਮੈਂ ਆਹ ਚੀਜ਼ ਨਹੀਂ ਖਾਣੀ ਬਿਲਕੁਲ ਵੀ ਨਹੀਂ। ਹੁਣ ਮੈਂ ਬੰਦ ਕਰਤੀ, ਹੁਣ ਮੈਂ ਇੱਕ ਮਹੀਨਾ ਬੰਦ ਰੱਖਣੀ ਆ, ਪੂਰੀ ਇੱਕ ਮਹੀਨਾ। ਮੈਂ ਆਪਣੀ ਡਾਈਟਿੰਗ ਦੁਬਾਰਾ ਸਖਤ ਕਰਨੀ ਹੈ ਇਸ ਵਾਰ, ਸਖਤ ਸਖਤ ਮਿਲੂਗੀ। ਇਸ ਕਰਕੇ ਮੇਰੇ ਤੇ ਹੱਸਿਓ ਨਾ ਪਲੀਜ਼ ਵੀ ਤੁਹਾਡੀ ਡਾਈਟਿੰਗ ਨਹੀਂ ਹੁੰਦੀ, ਵੀ ਡਾਈਟਿੰਗ ਨਹੀਂ, ਸਵਾਹ ਹੁੰਦੀ ਹੈ ਤੁਹਾਡੀ ਡਾਈਟਿੰਗ।
ਵਿੱਚ ਖਾਣ ਲੱਗ ਜਾਂਦੇ, ਵਿੱਚ ਡਾਈਟਿੰਗ ਹੈ, ਦੋ ਚੀਜ਼ਾਂ ਚੱਲਦੀਆਂ ਨੇ।
ਇਸ ਕਰਕੇ ਪਲੀਜ਼ ਹੱਸਿਓ ਨਾ ਕੋਈ ਵੀ, ਹੁਣ ਸਖਤ ਡਾਈਟਿੰਗ ਕਰੂੰਗੀ ਮੈਂ। ਚਲੋ।
ਤਵਾ ਕੋਈ ਵਧੀਆ ਚੀਜ਼ ਆ ਜੇ ਤਵਾਰ ਵੀ ਨਹੀਂ ਹੈਗਾ।
ਆ ਵਧੀਆ ਚੀਜ਼ ਆ, ਇਹ ਵੀ ਤਾਂ ਵਧੀਆ ਹੀ ਹੈ।
ਆ ਉਹ ਤਾਂ ਹੈਗੀ ਆ।
ਸਾਰੀ ਚੀਜ਼ਾਂ ਖਾਣ ਵਾਲੀਆਂ ਵਧੀਆ ਹੀ ਹੁੰਦੀਆਂ ਨੇ। ਇਸ ਕਰਕੇ ਹੁਣ ਮੈਂ ਫਿਰ ਉਹ ਨਹੀਂ ਕਰਦੀ ਚਰਚਾ।
ਕਈ ਵਾਰੀ
ਲਓ ਜੀ, ਚਾय।
ਰਸਗੁੱਲੇ ਗੁਲਾਬ ਜਾਮੁਨ।
ਇੱਥੇ ਧਰਦਾ।
ਉਰੇ ਧਰ ਦੇ।
ਉਹ ਨਵੀਂ ਗੱਡੀ ਆਈ ਆ।
ਭੂਆ ਦੀ ਨੂੰਹ ਦੀ।
ਭੂਆ ਦੀ ਰੂਹ ਦੀ, ਬੀਬੀ ਦੀ ਭਰਜਾਈ ਦੀ ਪੋਤ ਨੂੰ ਨਾ, ਸੌਰੀ, ਨੂੰਹ ਦੀ।
ਨਣਦ ਦੀ ਨੂੰਹ ਦੀ ਹੈ।
ਹਾਂ, ਹੁਣ ਇੰਨੀ ਸਮਝ ਨਹੀਂ ਆਉਂਦੀ, ਤਾਂ ਕਰਕੇ ਇੰਨੀ ਦੂਰ ਵੀ ਰਿਸ਼ਤੇਦਾਰ ਦੀ ਆਈ ਆ ਬਸ।
ਨਣਦ ਦੀ ਨੂੰਹ।
ਨਵੀਂ ਗੱਡੀ ਆਈ ਹੈ ਬਸ।
ਨਾ।
ਰਸਗੁੱਲੇ ਗੁਲਾਬ ਜਾਮੁਨ ਮੈਂ ਤਾਂ ਖਾਂਦੀ ਨਹੀਂ, ਬੰਦ ਕਰਤੀ।
ਤੂੰ ਖਾ ਲਾ, ਮੈਂ ਕਿੱਧਰ ਖਾ ਲਿਆ ਤਾ।
ਆ ਵੀ ਨਹੀਂ ਖਾਂਦੇ, ਦੋ ਹੀ ਨਹੀਂ ਖਾਂਦੀਆਂ, ਅਸੀਂ ਖਾ ਲੈਂਦੇ ਹਾਂ।
ਪਾਣੀ ਪੀ ਰਹੀ ਤੀ ਮੈਂ ਤਾਂ ਕੋਸਾ।
ਬਿਸਕੁਟ ਖਾ ਲਈ ਚਾਹ ਗੈਲ, ਰੋਟੀ ਨਾ ਖਾਈ ਹੁਣ।
ਮੈਂ ਰੋਟੀ ਵੀ ਨਹੀਂ ਖਾਣੀ।
ਨਾ ਬਿਸਕੁਟ ਉਹ ਰਸਤਾ ਖਾ ਲਈ।
ਹਾਂ, ਰਸ
ਸਾਂਝ ਨੂੰ ਤਾਂ ਮਹਾ ਮੂੰਗੀ ਸੋ ਉਹ ਮਾਸਰੀ ਜੀ ਪਈ ਆ ਦਾਲ, ਉਹੀ ਬਣਾ ਲਾਂਗੇ।
ਗਾਜਰਾਂ ਦੀ ਸਬਜ਼ੀ ਇੰਨੀ ਬਚੀ ਪਈ ਆ, ਉਹ ਕੀ ਕਰਨੀ ਹੈ? ਸਵੇਰੇ ਆਟਾ ਗੁੰਦਾ ਉਹਦਾ।
ਕਿੰਨੀ ਕਾ ਨਾ ਆਟਾ ਨੀ ਗੁੰਨਦੀ।
ਹਾਂ।
ਫਿਰ ਤੜਕ ਦਿਓ, ਤੱਤੀ ਕਰ ਦਿਓ ਜੀ, ਤੜਕੇ ਨੂੰ ਦਾਲ ਕਰ ਦਿਓ।
ਚਲ ਫਿਰ ਉਹੀ ਤੜਕ ਲੈਂਦੇ, ਉਹੀ ਤੜਕ ਲੈਂਦੇ।
ਹੈ। ਆਹੋ, ਉਹ ਦਾ ਆਲੂਆਂ ਦੀ ਪਈ ਹੋਣੀ।
ਖਾਸੀ ਪਈ ਆ ਦਾਲ।
ਧਨੀਏ ਦੀ ਚਟਣੀ।
ਆਲੂ ਦੀ ਤਾਂ ਨਹੀਂ ਹੈਗੀ।
ਥੋੜੀ ਜਿਹੀ ਆ ਤਾਂ।
ਚੱਲ ਫਿਰ ਉਸ ਨਾਲ ਸਰ ਦੂਗਾ, ਉਹ ਚਟਨੀ ਕੁੱਟ ਲਾਂਗੇ।
ਆਹੋ।
ਸਵੇਰੇ ਦਾਲ ਧਰ ਲਾਂਗੇ।
ਆਹੋ।
ਹੋਰ ਫਿਰ ਮੁੰਡਾ ਲੈ ਜੂਗਾ।
ਕੱਲ ਨੂੰ ਬੀਬੀ ਦਾ ਸਾਗ ਕਹਿ ਰਹੀ ਤੀ।
ਹੂੰ।
ਮੈਂ ਹੁਣ ਨੀ ਮੇਤੇ ਹੁੰਦਾ, ਹੁਣ ਤਾਂ ਮੈਂ ਨਹਾਉਂਗੀ।
ਮੈਨੂੰ ਤਾਂ ਮਨਦੀਪ ਨੇ ਕਿਹਾ, ਕਹਿੰਦੀ ਇੰਨੇ ਕੁ ਦਾਣੇ ਦਾਣੇ ਪਏ ਪਏ ਨੇ ਬੀਬੀ ਦੇ।
ਆਹ ਲੈ ਲਓ, ਇੱਕ ਲੈਣਾ ਜੀ। ਮੈਂ ਨਹੀਂ ਖਾਣਾ। ਮੈਂ ਤਾਂ ਇੱਕ ਹੀ ਲੈਣਾ।
ਤੂੰ ਖਾ ਲੈ।
ਆ ਚੱਕ ਲਓ।
ਮੈਂ ਨਹੀਂ ਖਾਣਾ।
ਜੂੜੀ ਖਾ ਲੈ। ਬੀਬੀ ਨਹੀਂ ਖਾਦਾ।
ਉਹ ਸਲੀ ਹਿੰਦੀ ਦਾ ਨਾ ਨਾ, ਦੇਖੀ ਦੇਖੀ ਕਿਵੇਂ ਮਾਰ ਰਿਹਾ ਗੋਡੇ ਨਾਲ ਮੂੰਹ।
ਹੈ।
ਹਾਂ।
ਆਬੂ ਯੋਗਾ ਕਰ ਲੈ।
ਆ ਕੁੜਤੀ ਗਿਰ ਗਈ ਬੀਬੀ ਦੀ।
ਅਬੂ ਅਬੂ ਅਬੂ, ਪਾਪਾ ਜਾ ਰਿਹਾ, ਉਹ ਪਾਪਾ ਜਾ ਰਿਹਾ।
ਚੱਕ ਕੱਟ ਦੇ ਆਈ ਮਾੜੀ ਜਿਹੀ ਬਾਹਾਂ ਦਾ।
ਕਾਹਨੂੰ ਕਿਸੇ ਲਾਉਣੀ ਐ?
ਆਇਆ।
ਫਿਰ ਮੇਰਾ
ਕਿੱਧਰ ਜਾ ਰਿਹਾ? ਦੇਖ ਰਿਹਾ ਕਿੱਧਰ ਜਾ ਰਿਹਾ। ਇਹ ਹੋ ਗਿਆ, ਉਹ ਭੱਜ ਲਿਆ। ਇੱਕ ਬਾਂਹ ਦੇਖੀ, ਇੱਕ ਬਾਂਹ ਕਿਵੇਂ ਹਿੱਲ ਰਹੀ ਹੈ। ਨਾਲੇ ਮੇਰੇ ਕਿੰਨ ਦੇਖ ਰਿਹਾ ਏ।
ਉੱਤਰ ਜੀ ਫਿਰ ਉੱਥੇ।
ਬਾਹ ਉੱਥੇ ਤਾਰ ਕੇ ਭੱਜ ਲਈ।
ਉੱਤਰ ਜੀ ਮੈਂ ਕਿਹਾ ਉੱਥੇ।
ਚੱਲ ਕਿਹੜਾ ਆ ਗਿਆ ਹੁਣ, ਬਹਿ ਜਾ।
ਆਇਆ ਫੜਦਾ ਮੁੜ ਕੇ।
ਬਸ ਬਸ, ਮਸਾਂ ਉਤਰੂਗਾ ਹੁਣ। ਲਓ ਜੀ, ਸ਼ਾਮ ਦੀ ਤਿਆਰੀ ਸ਼ੁਰੂ ਹੋ ਗਈ। ਚਟਣੀ ਬਣਾਉਣੀ ਆ ਨਾ ਸ਼ਾਮ ਨੂੰ।
ਹਾਂ, ਚਟਣੀ ਬਣਾਵਾਂ।
ਸਬਜ਼ੀ ਤਾਂ ਪਈ ਆ ਸਵੇਰ ਦੀ, ਆਲੂ ਗਾਜਰਾਂ।
ਹੋਰ ਆਲੂ ਗਾਜਰਾਂ।
ਸਹੀ ਪੌਣੇ ਫਿਰ ਉਹੀ ਸਾਜਰੇ ਆ ਜਾਂਦਾ ਏ।
ਆਹੋ, 3:45 ਚੱਲਿਆ।
ਹਾਂ।
ਜੇ ਨਹੀਂ ਹੁੰਦੀ ਫੇਰ ਤਾਂ ਬਣਾਉਣੀ ਪੈਂਦੀ।
ਹੋਰ ਆ ਕੀ ਬਣਾਈਏ?
ਹੁਣ ਪਈ ਆ।
ਜਾਂ ਸਵੇਰ ਦੀ ਸਬਜ਼ੀ ਬਚੀ ਵੀ ਹੁੰਦੀ ਆ, ਫਿਰ ਸ਼ਾਮ ਨੂੰ ਫਿਰ ਐਂ ਹੁੰਦਾ ਵੀ ਕੁਛ ਚਟਣੀ ਬਣਾ ਲਓ ਬਸ।
ਹੋਰ।
ਆ ਲੈ ਲੈ ਪਪੀਤਾ ਖਾਣਾ।
ਕਈ ਦਿਨਾਂ ਬਾਅਦ ਪਪੀਤਾ ਉਤਰਿਆ ਏ।
ਹੋਰ। ਹਾਂ, ਲੈ ਲਓ। ਦੁੱਧ ਮਾੜਾ ਠਹਿਰ ਕੇ ਪਿਲਾ ਦੀ, ਖਾ ਲੈਂਦੀ ਪਹਿਲਾਂ।
ਦੋ ਕੰਮ ਹੋ ਜਾਣਗੇ।
ਦੋ ਕੰਮ ਕਿਵੇਂ ਹੋਣਗੇ?
ਲੈ ਲੈ ਇੱਕ ਅੱਧੀ ਫਾੜੀ।
ਨਾ ਬਸ, ਫੇਰ ਦਰਦ ਹੋਣ ਲੱਗ ਗਿਆ, ਫੇਰ ਕਹੋਗੇ ਤੁਸੀਂ ਵੀ ਖਾਣ ਤੇ ਨਹੀਂ ਹਟਦੀ। ਕੀ?
ਲਾਈ ਦੀ ਤੈਨੂੰ ਪਰਸੋਂ।
ਤੁਸੀਂ ਇਕੱਲੇ ਮਿਲਣ ਆਉਂਦੇ ਹੋ, ਇਹ ਨਹੀਂ ਨਾ ਮਿਲਣ ਆਉਂਦੀ। ਮੈਂ ਤਾਂ ਰੋਟੀ ਤੀਏ ਦਿਨ ਆ ਜਾਂਦੀ ਹਾਂ, ਮੇਰਾ ਜੀ ਨਹੀਂ ਲੱਗਦਾ ਉੱਧਰ।
ਜਿੱਦਣ ਜਿੱਦਣ ਉਹ ਹੋਊਗਾ, ਹਸਪਤਾਲ ਚ ਜਾਏਂਗੇ ਤਾਂ ਇੱਕ ਦਿਨ ਪਹਿਲਾਂ ਵੀ ਮਿਲ ਜੀ।
ਉਹ ਮੈਂ ਹੀ ਮਿਲ ਕੇ ਜਾਵਾਂ, ਤੁਸੀਂ ਨਾ ਮਿਲਣ ਆਇਓ।
ਤੇਰਾ ਕੀ ਭਰੋਸਾ ਤੂੰ ਉੱਧਰ।
ਮੈਂ ਗੱਡੀ ਐ ਕਰਾਂਗੇ, ਗੱਡੀ ਹਸਪਤਾਲ ਚ ਬਾਅਦ ਚ ਲੈ ਕੇ ਜਾਉਂਗੇ, ਪਹਿਲਾਂ ਇੱਥੇ ਨੂੰ ਲਿਆਉਂਗੇ, ਸਾਰੇ ਮਿਲ ਲਿਓ, ਫਿਰ ਮੈਂ ਹਸਪਤਾਲ ਚ ਵਗ ਜਾਊਂਗੀ।
ਹਾਂ, ਕਿਉਂਕਿ ਤੈਂ ਉੱਧਰ ਦੀ ਉੱਧਰ ਉੱਡ ਲਈ, ਤੇਰਾ ਕੀ ਭਰੋਸਾ।
ਆਹੋ, ਠੀਕ ਆ।
ਤਾਂ ਹੀ ਤਾਂ ਕਹਿ ਰਹੀ ਆ, ਪਹਿਲਾਂ ਗੱਡੀ ਇੱਧਰ ਨੂੰ ਲਿਆ ਕੇ ਜੇ ਰਾਤ ਨੂੰ 12 ਵਜੇ ਹਸਪਤਾਲ ਕੀ 12 ਵਜੇ ਨੂੰ ਠਾਲ ਕੇ ਮਿਲ ਕੇ ਜਾਊਂਗੀ।
ਚੱਲ ਤੂੰ ਐ ਕਰਾਂਗੇ, ਪਹਿਲਾਂ ਭਾਈ ਸਾਡੇ ਘਰੇ ਲੈ ਕੇ ਆ।
ਹਾਂ, ਪਹਿਲਾਂ ਇੱਧਰ ਆ।
ਫੇਰ ਹਸਪਤਾਲ ਲੈ ਕੇ ਜਾਈ, ਪਹਿਲਾਂ ਮਿਲਾ ਕੇ ਲੈ ਕੇ ਜਾ, ਕਿਉਂਕਿ ਪਹਿਲਾਂ ਪਰਿਵਾਰ ਨੂੰ ਮਿਲਾਉਣਾ ਜ਼ਰੂਰੀ ਹੁੰਦਾ।
ਉਹੀ ਤਾਂ ਗੱਲ ਆ। ਸਹੀ ਗੱਲ ਆ।
ਇਹਨੇ ਤਾਂ ਇੱਧਰ ਨੂੰ ਰੋਡ ਨੂੰ ਵੀ ਨੀ ਨਾ ਲੰਘਣਾ ਹੈਗਾ, ਇਹਨੇ ਤਾਂ ਪਟਿਆਲੇ ਤੋਂ ਉੱਧਰ ਨੂੰ ਚੱਲ ਜਾਣਾ ਨਾਭੇ ਨੂੰ।
ਹਾਂ
ਨਹੀਂ, ਤੁਹਾਨੂੰ ਦਿਖਾ ਕੇ ਵਗ ਜੂੰਗੀ, ਟੱਬਰ ਨੂੰ ਕਹਿ ਦੂੰਗੀ ਇੱਧਰ ਨੂੰ ਲੈ ਚੱਲੋ,
ਅਰਸ਼ ਕਹਿੰਦੀ ਸੀ।
ਹਾਂ,
ਵੀ ਪਹਿਲਾਂ ਟੱਬਰ ਨੂੰ ਦਿਖਾਇਆ ਵਾ, ਫੇਰ ਪਿੰਡ ਚੱਲੂੰਗੀ।
ਦੇਖੀ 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 ਦੇਖੀ, ਚੋ ਚੜ ਗਿਆ ਇਹਨੂੰ।
ਦੇਖਣਾ ਆਵਾਂਗੇ ਨੇ ਵੀ।
ਹਾਂ, ਦੇਖਣ ਆਇਓ, ਸਹੀ ਗੱਲ।
ਜਾ।
ਸਹੀ ਗੱਲ ਆ, ਉੱਥੇ ਹੀ ਆ ਜਿਓ ਜੀ। ਇਹ ਟੱਬਰ ਨੂੰ ਡਰ ਰਿਹਾ
ਲੈ,
ਹੁਣ ਹੋ ਜੂਗਾ, ਤੂੰ ਬਾਹਰ ਲਿਆਉਂਦਾ।
ਹਾਂ।
ਉਹ ਉੱਥੇ ਪਹੁੰਚ ਜਾਂਦਾ ਏ ਗੇਟ ਤੇ, ਇਹ ਤਾਂ ਉਹੀ ਖੜਾ ਦੇਖ ਰਿਹਾ ਬਸ।
ਆਓ ਕਦ ਨਹੀਂ ਰਿਹਾ।
ਪਹਿਲਾਂ ਉੱਥੇ ਨੂੰ ਉਹਨੂੰ ਲੰਘਣ ਲੱਗਿਆ ਸੀ। ਪਹਿਲਾਂ ਆ ਲੱਗਿਆ।
ਹੋਰ ਬਹੁਤ ਸੋਹਣਾ ਬਣਾ ਲਿਆ
ਮੈਂ ਦੱਸ
ਚੁੱਲ੍ਹਾ, ਮੈਂ ਕਿਹਾ ਬਹੁਤ ਸੋਹਣਾ ਬਣਾ ਲਿਆ
ਹੋਰ ਤਾਂ ਉਹ ਤਾਂ ਹੋਣਾ ਹੈ।
ਹੈ।
ਹੁਣ ਤਾਂ ਲੋਟ ਹੋਊਗਾ, ਠੰਡ ਜੀ ਚ ਉਹ ਨਹੀਂ ਨਾ ਹੋਣਾ।
ਉਹ ਤਾਂ ਹਵਾ ਕਰਕੇ।
ਹਵਾ ਕਰਕੇ।
ਉਹ ਤਾਂ ਹੋਊਗਾ।
ਹਾਂ, ਓਟਾ ਹੋ ਕੇ ਵਧੀਆ ਬਣ ਜੂਗਾ।
ਉਹ ਕਹਿੰਦੀ ਜੈਸਮੀਨ ਦਾ ਘੋਲੂਆ ਪਾ ਦਿੰਦੇ।
ਹਾਂ, ਤੇਰੇ ਦੇ ਉੱਪਰ ਘੋਲ ਪੈ
ਮਟਰ 80 ਰੁਪਏ ਕਿਲੋ ਨੇ।
ਇਹ ਤੋਂ ਹੀ ਲਈ ਤੀ ਆਪਣੇ ਪਿੰਡ ਨਹੀਂ ਹੁੰਦਾ।
ਕਹਿੰਦਾ ਮਹਿੰਗੀ। ਆਹ 40 ਰੁਪਏ ਕਿਲੋ ਗਾਜਰਾਂ ਨੇ।
ਬਸ ਫਿਰ ਉਹੀ 10 10 20 20 ਰੁਪਏ ਵੱਧ ਗਏ।
ਨਾਲੇ ਘਰੇ ਲੱਗੀਆਂ, ਨਾਲੇ ਇੰਨੇ ਮਹਿੰਗੀਆਂ। ਦੇਖੀ ਮੈਂ ਤੇ ਆਹ ਮੰਗੀ ਜਾ ਬਾਰ ਬਾਰ, ਜਦ ਆਪਣੀ ਖਤਮ ਹੋ ਜਾਂਦੀ ਹੈ ਨਾ, ਫੇਰ ਮੂੰਗਫਲੀ ਮੰਗਦੇ।
ਫੇਰ ਮੰਗ।
ਦੇ ਦੇ।
ਤੋੜ ਕੇ ਦਿਓ ਇਹਨੂੰ ਮੜੀ ਜੀ, ਤੋੜਿਓ।
ਸਵਾਦ ਲੱਗੀ ਉਹਨੂੰ।
ਲੈ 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 ਪੁੱਤ।
ਕਿੰਨੀ ਤਿੱਖੀ ਹਵਾ ਏ।
ਲੈ।
ਹਵਾ ਬਹੁਤ ਤੇਜ਼ ਆ।
ਗੱਚਕ ਗੱਚਕ ਲਿਆ ਦਿਖਾ ਕੇ ਰੀਸ ਲਾਤੀ।
ਆ ਦੇਖੋ ਮੇਰੇ ਕੋਲ ਆਊਗਾ।
ਖਾ ਲੈਣ ਦੋ।
ਨਾ ਮੈਨੂੰ ਵੀ,
ਆ ਦੇਖ ਲੈ।
ਮੈਨੂੰ ਵੀ ਲੱਗ ਗਈ।
ਖਾ ਲਾ। ਬਹਿ ਜਾਓ, ਲੈ ਲਓ ਧੁੱਪ।
ਪ੍ਰੀਤ ਕਹਿੰਦਾ ਹੁੰਦਾ।
ਬਹਿ ਜਾਓ, ਇੱਕ ਕੁਰਸੀ ਤੁਸੀਂ
ਦਿਖ ਰਹੇ ਦੋਨੇ।
ਹੂੰ।
ਲੋ ਜੀ, ਟਾਈਮ ਹੋ ਗਿਆ, ਟਾਈਮ ਕਿੰਨਾ ਹੋ ਗਿਆ?
4:30 ਹੋ ਗਏ ਹੁਣ।
4:30, 4:30 ਵਜੇ ਦਾ ਟਾਈਮ ਹੋ ਗਿਆ ਤੇ ਹਵਾ ਇੰਨੀ ਜ਼ਿਆਦਾ ਚੱਲ ਰਹੀ ਹੈ ਨਾ, ਫਿਰ ਮੈਂ ਸਾਰੇ ਕੱਪੜੇ ਤਾਰ ਲਿਆਈ ਹੁਣ, ਫਿਰ ਤਾਰ ਕੇ ਹੁਣ ਤਹਿਆਂ ਲਾ ਕੇ ਰੱਖ ਦਈਏ।
ਨਾ ਇਹਦਾ ਕੋਟ ਦੀ ਆ ਜਿੱਪ ਲਾ ਦੇ, ਮੈਂ ਤਾਂ ਲਾਉਣੀ ਨਹੀਂ ਆਉਂਦੀ।
ਹੁਣ ਕੱਪੜੇ ਤਹਿਆਂ ਮਾਰ ਕੇ ਰੱਖ ਦਈਏ ਸਾਰੇ, ਨਹੀਂ ਤਾਂ ਫਿਰ ਉੱਥੇ ਸੋਫਿਆਂ ਤੇ ਪਏ ਰਹਿੰਦੇ ਨੇ। ਅੜਕ ਗਈ।
ਲੈ ਹੁਣ।
ਖਰਾਬ ਨਾ ਕਰ ਦਿਓ ਬਾਬਾ।
ਹੁਣ ਅਸੀਂ ਘੁੰਮ ਕੇ ਆਏ ਆ, ਉੱਥੇ ਸਾਰਾ ਸਾਫ਼ ਕਰਿਆ ਪਿਆ ਲੰਗਰ। ਹਾਂ, ਮਿਲ ਗਏ ਹੈ।
7000 ਰੁਪਏ ਦਿਆ ਉਹਨੇ। 7000, ਬਾਕੀ ਕਹਿੰਦਾ ਬਾਅਦ ਚ ਦਊਂਗਾ, ਵਿਆਹ ਹੈ ਕਹਿੰਦਾ ਇਹਨੇ, ਵਿਆਹ ਦੇ ਬਾਅਦ ਦੇ ਦੂੰਗਾ ਕਹਿੰਦਾ।
ਵਿਆਹ ਕਾਹਦਾ?
ਵਿਆਹ ਅੱਜ ਜਾ ਕੇ ਆਏ ਨੇ, ਕੱਲ ਨੂੰ ਵੀ ਵਿਆਹ ਹੋਣਾ।
ਨਾਨਕ ਛੱਕ ਹੈ, ਫਿਰ ਨਾਨਕ ਛੱਕ 'ਚ ਜ਼ਿਆਦਾ ਪੈਸੇ ਲੱਗਦੇ ਨੇ।
ਹਾਂ ਹਾਂ। 7000 ਦੇਤਾ ਉਹਨੇ, ਬਾਕੀ ਕਹਿੰਦਾ ਫੇਰ ਦਵਾਂਗੇ ਕਹਿੰਦਾ ਜਿਹੜੇ।
ਜਿਹੜੇ ਇੱਥੇ ਬਚੇ ਨੇ, ਜਿਹੜੇ
ਹਾਂ ਹਾਂ, ਉਹ ਤਾਂ ਦਿੰਨਾ। ਆ ਫੜ।
ਚਲੋ ਬੀਬੀ ਦੀ ਤਨਖਾਹ ਤਾਂ ਆ ਗਈ।
ਕਿੱਥੇ, ਇਹ ਤਾਂ ਕੱਲ ਵੰਡ ਜਾਣੀ ਆ ਤਾਂ।
ਲੈ ਕਾਲੂ
100 ਦਾ ਤੇ ਆ ਮਾਰਿਆ ਮੋਟਰਸਾਈਕਲ ਚ।
ਕੀ।
ਬਾਕੀ ਹੋ ਗਏ ਪੂਰੇ।
400 ਫਿਰ ਆ।
ਫਿਰ ਮੈਂ ਉਹ ਲਿਆਤਾ ਉਹਨੂੰ ਬਿਸਕੁਟਾਂ ਦਾ ਪੈਕਟ।
ਹੁਣ ਬੀਬੀ ਜੀ ਗਿਣਤੀ ਕਰ ਰਹੇ ਨੇ।
ਆਹੋ।
ਦਸਾਂ ਦਾ ਮੈਂ ਕਿਹਾ ਚੱਲ ਕੋਈ ਨਹੀਂ।
ਬੀਬੀ ਜੀ ਤਨਖਾਹ ਆ ਗਈ, ਹੁਣ ਥੋੜੀ ਜਿਹੀ ਟਕਾਈ ਰੱਖ ਲਿਓ 2-4 ਦਿਨ ਹੁਣ
ਕਿਹਦੀ ਤਨਖਾਹ ਗਈ?
ਵੀ ਵੰਡੇ ਨਾ ਜਾਣ ਕਿਤੇ, ਇੱਕੋ ਲੱਖ ਕੱਢ ਦੋ।
ਕੱਲ ਨੂੰ ਇਹਨੂੰ ਵੀ ਦੇ ਦੀ।
ਕਿਉਂ?
1200 ਰੁਪਈਆ।
ਇਹਦੀ ਉਹ ਹਾਂ ਸੱਚ ਟਿਊਸ਼ਨ ਫੀਸ, ਟਿਊਸ਼ਨ ਫੀਸ ਵੀ ਦੇਣੀ ਹੈ ਇਹਦੀ ਕੱਲ੍ਹ ਨੂੰ ਯੂਵੀ ਦੀ।
ਹੋਰ। ਹੋਰ।
ਕੱਲ ਨੂੰ 1200 ਰੁਪਏ ਸਾਨੂੰ ਦੇਵਾਂਗੇ।
ਉਹ ਦੇਖੀ ਟਰੈਕਟਰ ਦੇ ਉੱਪਰ ਗਿਰ ਜੂ। ਚਲੋ ਜੀ, ਦੁੱਧ ਦਾ ਪਰਸੋਂ ਚੌਥੇ ਦਾ ਗਾਹ ਪਾ ਰਹੇ ਤੇ
ਇਹਨੂੰ ਤਾਂ ਮੈਂ
ਹੋਰ 5000 ਕੱਟ ਲੂਗਾ ਫਿਰ ਉਹ ਆਪਣਾ।
ਤਾਂ ਹੁਣ ਥੋੜੇ
ਪੰਜ ਕੱਟ ਲੂ, ਤਿੰਨ ਕੱਟ ਲੂ ਨਹੀਂ।
ਹਾਂ, ਨਹੀਂ, 5000 ਹੀ ਕਟਾ ਦੀ।
ਜਿਹੇ ਆਏ ਆ ਹਜੇ।
ਓ ਗਿਆ।
ਲਓ ਜੀ, ਆਪਾਂ ਸਾਰੀ ਦਿਨ ਦੀ ਵੀਡੀਓ ਬਣਾ ਲਈ ਹੈ ਤੇ ਅੱਗੇ ਨਾਲੋਂ ਘੱਟ ਹਾਸੀ ਮਜ਼ਾਕ ਹੈ ਨਾ ਜਿਹੜਾ, ਉਹ ਮੈਂ ਥੋੜਾ ਜਿਹਾ ਘੱਟ ਗਈ ਕਰਨ ਤੋਂ, ਕਿਉਂਕਿ ਨਾ ਵਿੱਚ ਵਿੱਚ ਕਦੇ ਕਦੇ ਕਮੈਂਟ ਆ ਜਾਂਦਾ ਵੀ ਤੁਸੀਂ ਜ਼ਿਆਦਾ ਬੋਲਦੇ ਹੋ ਹਨਾ, ਇਸ ਕਰਕੇ ਫਿਰ ਮੈਂ ਹੁਣ ਘੱਟ ਗਈ। ਹੁਣ ਮੈਨੂੰ ਦੱਸਿਓ ਵੀ ਮੈਂ ਕਿੱਦਾਂ ਬੋਲਦੀ ਹਾਂ, ਵੀ ਠੀਕ ਆ, ਵੀ ਸਹੀ ਬੋਲਦੀ ਹਾਂ। ਮੈਨੂੰ ਕੋਈ ਗੁੱਸਾ ਗਿੱਲਾ ਨਹੀਂ, ਬਸ ਮੈਂ ਉਹ ਪੁੱਛ ਰਹੀ ਹਾਂ ਵੀ ਮੈਂ ਸਹੀ ਬੋਲਦੀ ਹਾਂ, ਵੀ ਜ਼ਿਆਦਾ ਬੋਲਣਾ ਜ਼ਰੂਰੀ ਨਹੀਂ ਹੈਗਾ, ਇਸ ਕਰਕੇ ਮੈਂ ਥੋੜਾ ਘੱਟ ਗਈ ਹੁਣ, ਥੋੜਾ ਕਿਹਾ ਜ਼ਿਆਦਾ ਹੀ ਘੱਟ ਗਈ। ਤੇ ਲਓ ਜੀ, ਮੈਂ ਹੁਣ ਨਾ ਸਾਰਿਆਂ ਦੇ ਕਮੈਂਟਾਂ 'ਚ ਨਾਮ, ਆਈਡੀਆਂ ਜੋ ਵੀ ਹੈ ਹਨਾ, ਉਹ ਪੜ੍ਹਨ ਲੱਗੀ ਆ, ਨਾਮ ਪੜ੍ਹ ਰਹੀ ਹਾਂ ਕਮੈਂਟਾਂ ਦੇ। ਜੇ ਕਿਸੇ ਦਾ ਨਹੀਂ ਲਿਆ ਗਿਆ ਹੋਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਪਹਿਲਾਂ ਦੀ ਤਰ੍ਹਾਂ ਦੱਸ ਦਿਓ, ਤੇ ਜੇ ਭੁੱਲ ਵੀ ਗਈ ਹੋਵਾਂ ਤਾਂ ਗੁੱਸਾ ਨਾ ਕਰਿਓ, ਕਿਉਂਕਿ ਜੇ ਮੈਂ ਭੁੱਲ ਗਈ ਹਾਂ ਤਾਂ ਇੱਕ ਦਿਨ ਬਾਅਦ ਨਹੀਂ, 2 ਦਿਨ ਬਾਅਦ ਨਹੀਂ, 4 ਦਿਨ ਬਾਅਦ ਮੈਂ ਕਿਸੇ ਵੀ ਵੀਡੀਓ 'ਚ ਲਊਂਗੀ ਜ਼ਰੂਰ। ਤੇ ਹੁਣ ਜਿੰਨੇ ਵੀ ਇੱਕ ਵੀਡੀਓ ਤੇ ਮੈਂ ਨਾਮ ਚੱਕ ਰਹੀ ਹਾਂ, ਜਿੰਨੇ ਵੀ ਇਹਦੇ 'ਚ ਹੈਗੇ ਆ ਵੀ ਮੈਂ ਉਹ ਸਭ ਦੇ ਨਾਮ ਲੈ ਰਹੀ ਹਾਂ। ਪਹਿਲਾ ਹੈਗਾ ਅਮਨਦੀਪ ਕੌਰ, ਦੂਜਾ ਅੰਮ੍ਰਿਤ ਪੰਧੇਰ, ਇਹਨਾਂ ਦਾ ਡੇਲੀ ਕਮੈਂਟ ਆਉਂਦਾ ਹੈ ਸਾਨੂੰ, ਬਹੁਤ ਵਧੀਆ ਕਮੈਂਟ ਕਰਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਖਵਿੰਦਰ ਬਰੋਕ, ਇਹ ਆਈਡੀ ਦੇ ਨਾਮ ਬੋਲ ਰਹੀ ਹੈ। ਇਮੋਸ਼ਨਲ ਪੰਜਾਬ, ਅਬ ਆ ਕੀ ਹੈ, ਅਬਨਾ ਸ਼ਰਾਨਾ। ਕਿਸੇ ਕਿਸੇ ਦੇ ਨਾਮ ਨਾ ਮੈਨੂੰ ਪੜ੍ਹਨੇ ਔਖੇ ਲੱਗਦੇ ਆ, ਹਾਸਿਓ ਨਾ। ਪ੍ਰਦੀਪ ਕੁਲਾਰ, ਪ੍ਰਦੀਪ ਕੁਲਾਰ ਇਹ ਸ਼ਾਇਦ ਸਮਾਣੇ ਵੱਲ ਦੇ ਨੇ, ਡੇਲੀ ਕਮੈਂਟ ਕਰਦੇ ਨੇ। ਪਿੰਦਰ ਸੰਗਰੂਰ ਨਾ, ਪਿੰਦਰ ਗੁਰੂਸਰ, ਪਿੰਦਰ ਗੁਰੂਸਰ, ਤੇ ਇਹਨਾਂ ਦਾ ਵੀ ਰੋਜ਼ ਆਂਦਾ ਏ। ਜਸ਼ਨ ਘੁਮਾਣ, ਇਹਨਾਂ ਦਾ ਵੀ ਰੋਜ਼ ਆਂਦਾ ਏ ਕਮੈਂਟ, ਡੇਲੀ ਆਂਦਾ ਏ। ਢਿੱਲੋਂ ਫਾਰਮ ਹਾਊਸ, ਢਿੱਲੋਂ ਫਾਰਮ ਹਾਊਸ ਤਾਂ ਸਾਰਿਆਂ ਨੂੰ ਪਤਾ ਹੀ ਆ, ਮੇਰੀ ਹਾਸੀ ਨਿਕਲ ਜਾਂਦੀ ਹੈ ਢਿੱਲੋਂ ਫਾਰਮ ਹਾਊਸ ਵਾਲੇ। ਤੇ ਇੱਕ ਢਿੱਲੋਂ ਫਾਰਮ ਹਾਊਸ ਤੇ ਇੱਕ ਜਿਹੜੇ ਆਪਣੀ ਆਈਡੀਆ, ਮਤਲਬ ਰਿਸ਼ਤੇਦਾਰਾਂ ਦੀ ਆਈਡੀਆ ਦਾ ਪਤਾ ਹੁੰਦਾ। ਤੇ ਅੱਗੇ ਹੈਗਾ ਏ ਸਕਸ਼ਮ ਚਲਾਨ, ਪਤਾ ਨਹੀਂ ਕੀ ਹੈ ਸਕਸ਼ਮ, ਵੀ ਨਾਮ ਸੁਣ ਰਹੇ ਹੋਵੋਗੇ ਵੀ ਜਿਨ੍ਹਾਂ ਦੀ ਆਈਡੀਆ ਹੈ ਨਾ ਮੈਂ ਬੋਲ ਰਹੀ ਹਾਂ, ਜ਼ਰੂਰ ਸੁਣ ਰਹੇ ਹੋਵੋਗੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ। ਮੈਨੂੰ ਪੰਜਾਬੀ 'ਚ ਦੱਸਿਓ, ਕਿਉਂਕਿ ਇਹ ਆਈਡੀਆਂ ਐਡੀਆਂ ਲੰਬੀਆਂ, ਫਿਰ ਨਾਮ ਪੜ੍ਹਨਾ ਔਖਾ ਹੋ ਜਾਂਦਾ। ਫਿਰ ਮੈਨੂੰ ਕਮੈਂਟ ਕਰਕੇ ਅਲੱਗ ਤੇ ਦੱਸ ਦਿਓ ਵੀ ਮੈਂ ਸਹੀ ਪੜ੍ਹ ਰਹੀ ਹਾਂ ਜਾਂ ਗਲਤ ਹੈ ਤਾਂ ਗਲਤ ਹੈ, ਮੈਨੂੰ ਪਤਾ ਹੈ। ਹਰਜੀਤ ਸਿੰਘ, ਗੁਰਸ਼ਰਨਦੀਪ ਕੌਰ, ਜਸਮਨ ਬਰਾੜ, ਕੁਲਦੀਪ ਸਿੰਘ। ਮੈਂ ਜੇ ਨਾਮ ਲੈ ਰਹੀ ਹਾਂ ਤਾਂ ਇਹਦਾ ਮਤਲਬ ਐ ਨਹੀਂ ਵੀ ਇਹ ਡੇਲੀ ਨਹੀਂ ਕਰਦੇ, ਡੇਲੀ ਕਰਦੇ ਨੇ ਵੀ ਹਨਾ, ਵੀ ਜਿਨ੍ਹਾਂ ਦਾ ਮੈਂ ਵਿੱਚ ਵਿੱਚ ਨੂੰ ਯਾਨੀ ਕਿ ਐ ਹੁੰਦਾ ਵੀ ਨਾਮ ਮੈਨੂੰ ਉਹ ਹੋ ਜਾਂਦਾ ਵੀ ਚੱਲ ਬੋਲਦਾ ਵੀ ਇਹ ਡੇਲੀ ਕਰਦੇ ਨੇ, ਪਰ ਇਹ ਸਾਰੇ ਡੇਲੀ ਹੀ ਕਰਦੇ ਨੇ। ਤੇਜਵੀਰ ਸਿੰਘ, ਇਹਨਾਂ ਦਾ ਵਿੱਚ ਨੂੰ ਇੱਕ ਮਹੀਨਾ ਬੰਦ ਹੋ ਗਿਆ ਸੀ, ਇਹਨਾਂ ਦੇ ਮਤਲਬ ਕੋਈ ਆਪਣੀ ਪਰਸਨਲ ਪ੍ਰੋਬਲਮ ਸੀਗੀ। ਅਸੀਂ ਮਤਲਬ ਵੀ ਇਹਨਾਂ ਦਾ ਡੇਲੀ ਆਉਂਦਾ ਹੈ, ਤੇ ਜੇ ਕੋਈ ਹਟ ਜੇ ਵਿੱਚ ਨੂੰ ਤਾਂ ਫਿਰ ਉਹਨਾਂ ਦਾ ਅਸੀਂ ਕਮੈਂਟ ਵੀਡੀਓ 'ਚ ਜ਼ਰੂਰ ਪੁੱਛਦੇ ਹਾਂ, ਜਾਂ ਜੇ ਕਿਸੇ ਦਾ ਨੰਬਰ ਹੁੰਦਾ ਸਾਡੇ ਕੋਲ ਅਸੀਂ ਮੈਸੇਜ ਕਰਕੇ ਪੁੱਛ ਲੈਂਦੇ ਤੁਹਾਡੇ ਕਮੈਂਟ ਕਿਉਂ ਨਹੀਂ ਆਉਂਦੇ, ਵੀ ਸਾਰਾ ਕੁਝ ਠੀਕ ਆ।
ਤੇ ਇੱਕ ਸਿੰਘ ਉਹ ਆ ਸਿੰਘ ਅੰਮ੍ਰਿਤਸਰ ਤੋਂ, ਉਹਨਾਂ ਨੇ ਕਮੈਂਟ ਕਰਨਾ ਬੰਦ ਕਰਤਾ ਤੇ ਉਹਨਾਂ ਦਾ ਮੇਰੇ ਕੋਲ ਨੰਬਰ ਹੈਗਾ, ਮੈਂ ਉਹਨਾਂ ਨੂੰ ਮੈਸੇਜ ਕਰਕੇ ਪੁੱਛਿਆ ਵੀ ਸੀਗਾ, ਹਜੇ ਤੱਕ ਕੋਈ ਰਿਪਲਾਈ ਆਇਆ ਨਹੀਂ। ਤਾਂ ਜ਼ਰੂਰ ਦੱਸਿਓ ਭੈਣ ਜੀ ਵੀ ਕੀ ਪ੍ਰੋਬਲਮ ਹੈ, ਸਭ ਕੁਝ ਠੀਕ ਆ? ਵੀ ਤੁਸੀਂ ਇੱਕ ਮਹੀਨਾ ਹੋ ਗਿਆ, ਜਦੋਂ ਲਾਸਟ ਟਾਈਮ ਮੇਰੇ ਖਿਆਲ ਤੋਂ ਉਹਨਾਂ ਦਾ ਮੈਸੇਜ ਆਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਵੀ ਅੱਜ ਕੱਲ੍ਹ ਮੇਰੇ ਤੋਂ ਵੀਡੀਓ ਦੇਖ ਨਹੀਂ ਹੋ ਰਹੀ ਕਿਉਂਕਿ ਇੱਕ ਮੇਰਾ ਬੇਟਾ ਆਸਟ੍ਰੇਲੀਆ ਤੋਂ ਆਇਆ, ਇਸ ਕਰਕੇ ਵੀ ਜ਼ਰੂਰ ਦੱਸਿਓ ਵੀ ਕੀ ਪ੍ਰੋਬਲਮ ਹੈ, ਵੀ ਤੁਸੀਂ ਕਮੈਂਟ ਕਿਉਂ ਨਹੀਂ ਕਰ ਰਹੇ, ਇੱਕ ਮਹੀਨਾ ਹੋ ਗਿਆ। ਤੇ ਜਸ਼ਨ ਘੁਮਾਣ, ਜਗਜੋਤ ਸਿੰਘ ਮਾਨ, ਇਹ ਵੀ ਡੇਲੀ ਕਰਦੇ ਨੇ, ਬਹੁਤ ਪਿਆਰ ਕਰਦੇ ਨੇ ਸਾਰੇ ਫੈਮਿਲੀ ਨੂੰ। ਮੁਰਦਲੀ, ਪਰਮਜੀਤ ਕੌਰ, ਪਰਮਜੀਤ ਕੌਰ, ਇਹਨਾਂ ਦਾ ਵੀ ਹਰ ਰੋਜ਼ ਸਾਨੂੰ ਕਮੈਂਟ ਆਉਂਦਾ ਡੇਲੀ, ਤਕਰੀਬਨ ਜੁੜਿਆਂ ਨੂੰ ਮੈਨੂੰ ਲੱਗਦਾ ਸਾਲ ਡੇਢ ਸਾਲ ਤੋਂ ਉੱਪਰ ਹੋ ਗਿਆ। ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਦਿਲ ਤੋਂ। ਗੁਰਪ੍ਰੀਤ ਕੌਰ, ਦੀਪ ਸੈਣੀ, ਇਹ ਜਰਮਨੀ ਤੋਂ ਹੈ, ਕਿਉਂਕਿ ਇਹਨਾਂ ਨੂੰ ਵੀ ਮੈਂ ਪਰਸਨਲੀ ਜਾਣਦੀ ਹਾਂ, ਫੋਨ ਵੀ ਆਉਂਦਾ ਹੁੰਦਾ, ਇਹਨਾਂ ਨਾਲ ਗੱਲਬਾਤ ਹੋ ਜਾਂਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਕਰਨ ਔਜਲਾ, ਇਹਨਾਂ ਦਾ ਵੀ ਡੇਲੀ ਆਉਂਦਾ ਹੈ। ਰਾਜਵੀਰ ਖੋਸਾ, ਕਨਵ ਦੰਡ, ਇਹਨਾਂ ਦਾ ਵੀ ਰੋਜ਼ ਆਉਂਦਾ ਏ। ਸਕਸ਼ਮ, ਉਹ ਦੁਬਾਰਾ ਫੇਰ ਉਹੀ ਮੁਰਦਲੀ, ਗੁਰੂ, ਇਹਨਾਂ ਦਾ ਵੀ, ਗੁਰੂ ਦਾ ਵੀ ਰੋਜ਼ ਆਉਂਦਾ ਏ। ਕਵਨਪ੍ਰੀਤ, ਦੀਪ ਸੈਣੀ, ਕੁਲਵਿੰਦਰ ਕੌਰ, ਬਾਕੀ ਇਹਨਾਂ ਤੋਂ ਬਿਨਾਂ ਜਿਵੇਂ ਰਾਜਵਿੰਦਰ ਕੌਰ, ਹੋਰ ਵੀ ਕਈ ਨਾਮ ਨੇ ਹਨਾ, ਤਾਂ ਪਲੀਜ਼ ਗੁੱਸਾ ਨਾ ਕਰਿਓ ਕਿਉਂਕਿ ਮੈਨੂੰ ਯਾਦ ਨਹੀਂ ਆਉਂਦੇ ਮੌਕੇ ਤੇ ਵੀ ਹਨਾ, ਵੀ ਜਿਹੜੇ ਡੇਲੀ ਕਮੈਂਟ ਕਰਦੇ ਨੇ, ਤਾਂ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ। ਜੇ ਕਿਸੇ ਦਾ ਮੈਂ ਨਾਮ ਭੁੱਲ ਗਈ ਹੋਵਾਂ ਤਾਂ ਪਲੀਜ਼ ਮੈਨੂੰ ਯਾਦ ਕਰਾ ਦਿਓ।
ਤੇ ਇੱਕ ਹੋਰ ਸੀਗਾ, ਕੱਲ੍ਹ ਹੀ ਕਮੈਂਟ ਆਇਆ ਸੀਗਾ ਵੀ ਸਾਡਾ ਵੀ ਨਾਮ ਲਿਓ ਵੀਡੀਓ 'ਚ, ਪਤਾ ਨਹੀਂ ਕੀ ਨਾਮ ਉਹਨਾਂ ਦਾ, ਸਾਡਾ ਵੀ ਨੇਮ ਲਿਓ। ਹਾਂ, ਸੁਖਜੀਤ ਸ਼ਰਮਾ, ਸੁਖਜੀਤ ਸ਼ਰਮਾ ਇਹਨਾਂ ਦੀ ਆਈਡੀ ਦਾ ਨਾਮ ਹੈ। ਤੇ ਬਾਕੀ ਹੋਰ ਕੋਈ ਵੀ ਜੇ ਕਿਸੇ ਦਾ ਭੁੱਲ ਗਈ ਹੋਵਾਂ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਇੱਥੇ ਤੱਕ ਸੀਗੀ ਤੇ ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਹੁਣ ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ।